ਜੈਤਸਰੀ ਮਹੱਲਾ ਪੰਜਵਾਂ, ਜੈਤਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਹੁਕਮਨਾਮਾ ਅੰਗ ਨੰਬਰ ਸੱਤ ਸੌ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਲੋੜੀਂਦੜਾ ਸਾਜਨ ਮੇਰਾ, ਸਾਹਿਬ ਬਖਸ਼ਿਸ਼ ਕਰਦੇ ਹਨ, ਜਿਹੜਾ ਸਾਰੇ ਸੰਸਾਰ ਦੀਆਂ ਲੋੜਾਂ ਪੂਰੀਆਂ ਕਰਨ ਵਾਲਾ ਪਰਮਾਤਮਾ ਹੈ, ਉਹ ਮੇਰਾ ਮਿੱਤਰ ਹੈ। ਜਾਂ ਕਾ ਮੀਤ ਸੱਜਣ ਹੈ ਸਮੀਆਂ ਤੇ ਜਨ ਕੋ ਕਹੁ ਕਾਕੀ ਕਮੀਆਂ। ਜਿਸ ਦਾ ਮਿੱਤਰ ਪਰਮਾਤਮਾ ਬਣ ਜਾਵੇ, ਉਹਨੂੰ ਕਿਸੇ ਕਿਸਮ ਦੀ ਕਮੀ ਨਹੀਂ ਰਹਿ ਜਾਂਦੀ। ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸੈ ਵਸੇਰਾ। ਮੈਂ ਉਸ ਪਰਮਾਤਮਾ ਦੇ ਘਰ ਘਰ ਜਾ ਕੇ ਉਸ ਦੇ ਗੀਤ ਗਾਵਾਂ, ਉਸ ਦੀ ਸਿਫਤ ਸਲਾਹ ਕਰਾਂ। ਭਾਵ ਕਿ ਹਰ ਹਰ ਇੱਕ ਹਿਰਦੇ ਰੂਪੀ ਘਰ ਦੇ ਵਿੱਚ ਉਸ ਪਰਮਾਤਮਾ ਦੇ ਵਿਚਾਰ, ਪਰਮਾਤਮਾ ਦੀ ਸਿਫਤ ਗਾਈ ਜਾਵੇ। ਘਟ ਘਟ ਤਿਸੈ ਬਸਾਰਾ, ਜਿਸ ਪਰਮਾਤਮਾ ਦਾ ਟਿਕਾਣਾ ਹਰ ਇੱਕ ਹਿਰਦਾ ਹੈ, ਉਸ ਹਿਰਦੇ ਰੂਪੀ ਘਰ ਦੇ ਵਿੱਚੋਂ ਇਹ ਆਵਾਜ਼ ਆਉਣੀ ਚਾਹੀਦੀ ਹੈ ਕਿ ਹੇ ਪਰਮਾਤਮਾ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਰਹਾਉ। ਸੁਖ ਆਰਾਧਨ ਦੁਖ ਆਰਾਧਨ ਵਿਸਰੈ ਨ ਕਾਹੂ ਬੇਰਾ। ਸੁੱਖ ਵਿੱਚ ਵੀ ਤੇਰੀ ਆਰਾਧਨਾ ਕਰਾਂ, ਦੁੱਖ ਵਿੱਚ ਵੀ ਤੂੰ ਮੇਰੇ ਤੋਂ ਵਿਸਰੇ ਨਾ, ਤੇਰੀ ਹੀ ਆਰਾਧਨਾ ਕਰਾਂ। ਇੱਕ ਨਿਮਖ ਮਾਤਰ ਵੀ ਆਪ ਜੀ ਮੇਰੇ ਤੋਂ ਵਿਸਰੋ ਨਾ, ਇਹ ਮੈਨੂੰ ਬਖਸ਼ਿਸ਼ ਕਰੋ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਪਰਮਾਤਮਾ ਦੇ ਨਾਮ ਦਾ ਚਾਨਣ ਇੰਨਾ ਕੁ ਹੈ ਕਿ ਸੰਸਾਰ ਦੇ ਉੱਤੇ ਕਰੋੜਾਂ ਹੀ ਸੂਰਜ ਦਾ ਚਾਨਣ ਹੋ ਜਾਵੇ, ਫਿਰ ਵੀ ਪਰਮਾਤਮਾ ਦੇ ਨਾਮ ਦੇ ਅੱਗੇ ਉਹ ਫਿੱਕਾ ਪੈ ਜਾਂਦਾ ਹੈ ਚਾਨਣ। ਨਾਮ ਜਪਤ ਕੋਟ ਸੂਰ ਉਜਾਰਾ, ਪਰਮਾਤਮਾ ਦਾ ਨਾਮ ਜਪਣ ਦੇ ਨਾਲ ਜਿਵੇਂ ਹਜ਼ਾਰਾਂ ਸੂਰਜਾਂ ਦਾ ਚਾਨਣ ਧਰਤੀ 'ਤੇ ਹੋ ਜਾਵੇ, ਬਿਨਸੈ ਭਰਮ ਅੰਧੇਰਾ, ਇਵੇਂ ਹੀ ਗਿਆਨ ਦਾ ਚਾਨਣ ਮੇਰੇ ਹਿਰਦੇ ਦੇ ਅੰਦਰ ਹੋ ਗਿਆ ਅਤੇ ਮੇਰੇ ਮਨ ਦੇ ਭਰਮਾਂ ਦਾ ਹਨੇਰਾ ਜਿਹੜਾ ਦੂਰ ਹੋ ਗਿਆ। ਤਾਨ ਥਨੰਤਰ ਸਭਨੀ ਜਾਈ ਜੋ ਦਿਸੈ ਸੋ ਤੇਰਾ। ਮੈਂ ਜਿੱਧਰ ਵੀ ਦੇਖਦਾ ਹਾਂ ਪਰਮਾਤਮਾ ਦੀ ਹੀ ਝਲਕ ਨਜ਼ਰ ਆਉਂਦੀ ਹੈ, ਕਿਉਂਕਿ ਸਾਰਾ ਕੁਛ ਹੀ ਪਰਮਾਤਮਾ ਦਾ ਹੈ। ਸੰਤ ਸੰਗ ਪਾਵੈ ਜੋ ਨਾਨਕ ਤਿਸ ਬਹੁਰ ਨਾ ਹੋਈ ਹੈ ਫੇਰਾ। ਦਾਸ ਨਾਨਕ ਆਖਦਾ, ਜਿਨ੍ਹਾਂ ਨੇ ਗੁਰੂ ਦੀ ਸੰਗਤ ਕੀਤੀ ਹੈ ਉਹਨਾਂ ਨੇ ਮਨੁੱਖਾ ਜਨਮ ਨੂੰ ਸਵਾਰ ਲਿਆ ਹੈ ਅਤੇ ਵਾਰ-ਵਾਰ ਜਨਮ ਮਰਨ ਦੇ ਗੇੜ ਦੇ ਵਿੱਚੋਂ ਨਿਕਲ ਗਏ। ਇਹ ਉਹਨਾਂ ਨੇ ਸੰਸਾਰ ਦੇ ਉੱਤੇ ਆਉਣਾ ਇਹ ਸਫਲਾ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।